ਸਾਰੀਆਂ ਸੰਗਤਾਂ ਨੂੰ ਮੇਰੇ ਵੱਲੋਂ ਪਿਆਰ ਸਤਿਕਾਰ ਸਹਿਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼੍ਰੋਮਣੀ ਕਮੇਟੀ ਵੱਲੋਂ ਨੌਵੇਂ ਪਾਤਸ਼ਾਹ ਧੰਨ ਸ਼ਤਗੁਰੂ ਸ਼੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦਾ 350 ਸਾਲਾ ਸ਼ਤਾਬਦੀ ਸਮਾਗਮ ਆਉਣ ਵਾਲੀ ਨਵੰਬਰ 26 ਜਾਂ 27 ਨਵੰਬਰ ਨੂੰ ਮਨਾਇਆ ਜਾਣਾ ਹੈ ਮੈਂ ਇਸ ਸ਼ਤਾਬਦੀ ਦਾ ਨਈ ਸ਼੍ਰੋਮਣੀ ਕਮੇਟੀ ਸ਼ਤਾਬਦੀ ਮਨਾਉਣ ਤੇ ਸਖਤ ਸ਼ਬਦਾਂ ਵਿੱਚ ਵਿਰੋਧ ਕਰਦਾ ਵਿਰੋਧ ਦਾ ਇੱਕੋ ਇੱਕ ਕਾਰਨ ਆ ਕਿ ਸ਼੍ਰੋਮਣੀ ਕਮੇਟੀ ਵੱਲੋਂ ਭਾਨ ਸਤਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 328 ਸਰੂਪ ਇਹਨਾਂ ਨੇ ਲਾਪਤਾ ਕੀਤੇ ਆ ਬਣਦੀ ਇਹਨਾਂ ਨੇ ਜ਼ਿੰਮੇਵਾਰੀ ਨਹੀਂ ਨਿਭਾਈ ਉਦੋਸ਼ੀ ਕੌਣ ਆ ਕਿਹਦੇ ਕਹਿਣਤੇ ਗੁਰੂ ਗ੍ਰੰਥ ਸਾਹਿਬ ਦਿੱਥੇ ਆ ਕਿਸ ਹਾਲਾਤ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਅੱਜ ਦੇ ਹਾਲਾਤ ਵਿੱਚ ਕਿੱਥੇ ਗੁਰੂ ਗ੍ਰੰਥ ਸਾਹਿਬ ਆ ਇਹਨਾਂ ਨੇ ਦੋਸ਼ੀ ਨਾ ਤਾਂ ਜਨਤ ਕੀਤਾ ਤੇ ਨਾ ਬਣਦੀ ਕੋਈ ਕਾਰਵਾਈ ਕਰਾਈ ਆ ਇਸੇ ਤਰ੍ਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਥਾ ਦੇ ਪਾਵਨ ਸਰੂਪ ਬੁਰਜ ਜਵਾਰ ਸਿੰਘ ਵਾਲੇ ਤੋਂ ਚੋਰੀ ਹੋਈ ਬਰਗਾੜੀ ਦੀਆਂ ਗਲੀਆਂ ਵਿੱਚ ਅੰਗ ਪਾੜ ਕੇ ਖਿਲਾਰੇ ਗਏ ਫਿਰ ਹੱਕ ਮੰਗਦਿਆਂ ਗੁਰਸ਼ੇਖਾਂ ਤੇ ਸ਼ਕਬੀਰ ਬਾਦਲ ਦੇ ਕਹਿਣ ਤੇ ਕੋਟਕਪੂਰਾ ਬਹਿਬਲ ਕਲਾਂ ਗੋਲੀकांड ਹੋਇਆ ਦੋ ਸਿੰਘ ਸ਼ਹੀਦ ਕੀਤੇ ਗਏ ਆ ਅਨੇਕਾਂ ਸਿੱਖ ਜ਼ਖਮੀ ਹੋਇਆ ਇਸੇ ਤਰ੍ਹਾਂ ਪਟਿਆਲੇ ਦੀ ਧਰਤੀ ਤੇ ਸਫਰੀ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਪਾਵਨ ਚੋਰੀ ਹੋਇਆ ਇਹਨਾਂ ਨੇ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਈ ਇਹ ਚੰਦੂ ਗੰਗੂ ਤੇ ਨਰੈਣੂ ਮੰਤ ਦੇ ਕਾਰਨਾਮਿਆਂ ਤੋਂ ਪਿਛੇ ਨਹੀਂ ਇਸ ਕਰਕੇ ਮੈਂ ਸ਼੍ਰੋਮਣੀ ਕਮੇਟੀ ਜਿਹੜੀ ਸ਼ਤਾਬਦੀ ਮਨਾਉਂਦੀ ਹੈ ਦਾ ਵਿਰੋਧ ਕਰਦਾ ਜੇਕਰ ਇਹਨਾਂ ਨਗਰਾਂ ਸ਼ਹਿਰਾਂ ਕਸਬਿਆਂ ਦੇ ਵਿੱਚ ਨਗਰ ਕੀਰਤਨ ਕੱਢੇ ਮੈਂ ਉਹਨਾਂ ਦਾ ਵੀ ਵਿਰੋਧ ਕਰਾਂਗਾ ਹਾਂ ਸ਼ਤਾਬਦੀ ਦਾ ਵਿਰੋਧ ਨਹੀਂ ਸ਼੍ਰੋਮਣੀ ਕਮੇਟੀ ਪੰਥ ਨਹੀਂ ਹਾਂ ਪੰਥ ਸੰਗਤ ਸਮਾਜ ਸਾਰਾ ਸਿੱਖ ਸਮਾਜ ਇਕੱਠਾ ਹੋ ਕੇ ਸ਼ਤਾਬਦੀ ਮਨਾਵੇ ਅਸੀਂ ਉਹਨਾਂ ਦਾ ਧੰਨਵਾਦ ਵੀ ਕਰਾਂਗੇ ਉਹਨਾਂ ਦਾ ਸਹਿਯੋਗ ਵੀ ਕਰਾਂਗੇ ਪਰ ਜੇ ਗੁਰਦੁਆਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸ਼ਤਾਬਦੀ ਮਨਾਈ ਨਗਰਾਂ ਸ਼ਹਿਰਾਂ ਦੇ ਵਿੱਚ ਨਗਰ ਕੀਰਤਨ ਕੱਢੇ ਤੇ ਮੈਂ ਉਹਦਾ ਹਰ ਤਰ੍ਹਾਂ ਨਾਲ ਵਿਰੋਧ ਕਰਾਂਗਾ ਅੱਜ ਦਾ ਮੇਰਾ ਮੀਡੀਏ ਦੇ ਰਾਹੀਂ ਸੰਗਤਾਂ ਵਿੱਚ ਪੰਥ ਵਿੱਚ ਸਾਰੇ ਸਿੱਖ ਸਮਾਜ ਵਿੱਚ ਸਨੇਹਾ ਦੇਣ ਦਾ ਮੇਰਾ ਅੱਜ ਦਾ ਇਹ ਫਰਜ਼ ਬਣਦਾ ਸੀ ਮੈਂ ਅੱਜ ਦਾ ਫਰਜ਼ ਨਿਭਾਇਆ ਮੈਂ ਆਪਣੇ ਵੱਲੋਂ ਜਿਹੜੇ ਵੀ ਗੁਰੂ ਗ੍ਰੰਥ ਸਾਹਿਬ ਦੀ ਨਾਲ ਪਿਆਰ ਸਤਿਕਾਰ ਕਰਦੇ ਆ ਉਨਾ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਓ ਆਪਾਂ ਇੱਕ ਰਸਤੇ ਦੀ ਪੰਦੀ ਮਨ ਕਰਕੇ ਸ਼੍ਰੋਮਣੀ ਕਮੇਟੀ ਦਾ ਵਿਰੋਧ ਕਰੀਏ ਸ਼੍ਰੋਮਣੀ ਕਮੇਟੀ ਨਹੀਂ ਇਹ ਬਾਦਲ ਦੀ ਕਮੇਟੀ ਆ ਸਮੁੱਚਾ ਪੰਥਕਟਾ ਹੋ ਕਰਕੇ ਸ਼ਤਾਬਦੀ ਨੂੰ ਮਨਾਵੇ ਇਹ ਮੇਰੀ ਬੇਨਤੀ ਸਾਰੀਆਂ ਸੰਗਤਾਂ ਨੇ ਪ੍ਰਵਾਨ ਕਰਨੀ ਕਿਸੇ ਕਿਹਨੂੰ ਵਿਰੋਧ ਕਿਸੇ ਰੂਪ ਵਿੱਚ ਕਰੋਗੇ ਜਿਸ ਤਰ੍ਹਾਂ ਵੀ ਹੋਵੇਗਾ ਮੈਂ ਉਸੇ ਤਰ੍ਹਾਂ ਕਰੂੰਗਾ ਹੋ ਸਕਦਾ ਹੋ ਸਕਦਾ ਤੇ ਗੁਰੂ ਪੰਥਵਾਦੀ ਗੁਰੂ ਦੇ ਸਤਿਕਾਰਵਾਦੀ ਆਪਾਂ ਟਕਰਾਵ ਵੀ ਕਰਾਂਗੇ ਜਿਹੜੇ ਨਗਰ ਕੀਰਤਨ ਕਟੇ ਜਾਂਦੇ ਉਹਨਾਂ ਨੂੰ ਨਗਰ ਕੀਰਤਨ ਨੂੰ ਨਗਰ ਕੀਰਤਨ ਨਹੀਂ ਰੋਕਾਂਗੇ ਪੰਜਾਂ ਪਿਆਰਾਂ ਦਾ ਸਤਕਾਰਾਂ ਸਤਕਾਰਾ ਕਰਾਂਗੇ ਸਰੂਪਾਉ ਦੇਵਾਂਗੇ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਾਂਗੇ ਸਰੂਪਾਉ ਭੇਟ ਕਰਾਂਗੇ ਪਰ ਜਿਹੜੇ ਮੰਗਰ ਬਾਦਲ ਦੇ ਬੁੰਡੇ ਆਉਣਗੇ ਉਹਦਾ ਨਾ ਹੀ ਵਿਰੋਧ ਕਰਾਂਗੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਪੰਜਾਂ ਪਿਆਰਾਂ ਦਾ ਵਿਰੋਧ ਨਾ ਕੀਤਾ ਸੀ ਤੇ ਨਾ ਕਰਾਂਗੇ ਸਾਰੀਆਂ ਸੰਗਤਾਂ ਨੂੰ ਮੇਰੇ ਵੱਲੋਂ ਪਿਆਰ ਸਤਕਾਰ